ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕਈ ਪੱਤਰਕਾਰਾਂ ਦੇ ਫੋਨ ਆਏ ਉਹਨਾਂ ਨੇ ਪੁੱਛਿਆ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਜੋ ਬਿਆਨ ਆਇਆ ਹੈ ਉਹਦੇ ਤੇ ਤੁਹਾਡੀ ਕੀ ਟਿੱਪਣੀ ਹੈ ਮੈਂ ਦੱਸਣਾ ਚਾਹਣਾ ਹੈ ਕਿ ਅੱਜ ਦਾ ਬਿਆਨ ਸੀ ਜਿਹੜਾ ਮੁੱਖ ਮੰਤਰੀ ਦਾ ਆਪਾਂ ਜਿਹੜਾ ਸੁਣਿਆ ਉਹਦੇ ਜੋ ਕਹਿੰਦਾ ਹੈ ਉਹਦਾ ਚਿਹਰਾ ਦੱਸਦਾ ਹੈ ਕਿ ਕਿਤੇ ਨਾ ਕਿਤੇ ਉਹ ਚੁਟਕਲੇ ਭੁੱਲਿਆ ਹੋਇਆ ਸੀ ਮੁੱਖ ਮੰਤਰੀ ਔਰ ਮੁੱਖ ਮੰਤਰੀ ਸੋਚਾਂ ਦੇ ਵਿੱਚ ਡੁੱਬਿਆ ਨਜ਼ਰ ਆ ਰਿਹਾ ਸੀ ਔਰ ਇਹ ਕਹਿ ਰਿਹਾ ਸੀ ਕਿ ਅਸੀਂ ਕੋਈ ਤੰਨਾਸ਼ਾਈ ਨਹੀਂ ਕਰਾਂਗੇ ਅਸੀਂ ਕਿਸਾਨਾਂ ਦੀ ਰਾਇ ਲਵਾਂਗੇ ਲੇਕਿਨ ਦੋਸਤੋ ਇਹਦੇ ਵਿੱਚ ਦੋਨੋਂ ਗੱਲਾਂ ਨਹੀਂ ਪਹਿਲੀ ਤਾਂ ਗੱਲ ਇਹ ਹੈ ਕਿ ਇਸ ਵੇਲੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਨਕਾਰ ਦਾ ਨਜ਼ਰ ਆ ਰਿਹਾ ਹੈ ਪੰਜਾਬ ਪਹਿਲਾਂ ਕੱਲਾ ਨਕਾਰ ਦਾ ਨਜ਼ਰ ਨਹੀਂ ਆ ਰਿਹਾ ਪੰਜਾਬ ਦੇ ਲੋਕ ਜਿਹੜਾ ਇਹਨਾਂ ਦਾ ਭਗਵੰਤ ਮਾਨ ਜੀ ਦਾ ਹੀ ਲੋਕਾਂ ਨੂੰ ਦਿੱਤਾ ਹੋਇਆ ਨਾਅਰਾ ਤੇ ਦਿੱਤੀ ਹੋਈ ਮੱਤ ਕਿ ਇਹਨਾਂ ਨੂੰ ਸਵਾਲ ਪੁੱਛੋ ਤੇ ਨਾਲ ਇਹ ਗੱਲ ਕਿ ਡਲਾਂ ਤੋਂ ਡਲਾ ਹੁੰਦਾ ਹੈ ਪਤਾ ਨਹੀਂ ਕਿਦਰ ਸੇ ਡਲਾ ਹੁੰਦਾ ਹੈ ਉਹ ਜਿਹੜੀ ਗੱਲ ਹੈ ਅੱਜ ਇਹਨਾਂ ਦੇ ਐਮਐਲਏ ਸਹਿਬਾਨਾਂ ਨੂੰ ਇਹਨਾਂ ਦੇ ਮਨਿਸਟਰ ਸਹਿਬਾਨਾਂ ਨੂੰ ਉਹ ਪੂਰੀ ਹੁੰਦੀ ਨਜ਼ਰ ਆ ਰਹੀ ਹੈ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਲੇਕਿਨ ਤੁਹਾਨੂੰ ਸਾਰਿਆਂ ਨੂੰ ਪਤਾ ਫੇਸਬੁੱਕ ਦੇ ਉੱਤੇ ਕੀ ਚੱਲ ਰਿਹਾ ਹੈ ਲਗਾਤਾਰ ਕੋਈ ਨਾ ਕੋਈ ਇਹਨਾਂ ਦਾ ਮੰਤਰੀ ਕੋਈ ਨਾ ਕੋਈ ਐਮਐਲਏ ਕੋਈ ਨਾ ਕੋਈ ਇਹਨਾਂ ਦਾ ਪ੍ਰਧਾਨ ਕੋਈ ਨਾ ਕੋਈ ਜਨਰਲ ਸੈਕਟਰੀ ਜੱਥੇਬੰਦੀ ਨੂੰ ਅਲਵਿਦਾ ਕਹਿ ਰਹੇ ਹੈ ਇਹਨਾਂ ਦੀ ਪਾਰਟੀ ਨੂੰ ਅਲਵਿਦਾ ਕਹਿ ਰਿਹਾ ਹੈ ਮਾਨੂੰ ਪਤਾ ਉਹਨਾਂ ਨੂੰ ਇਸ ਗੱਲ ਦਾ ਕਿ ਕੱਲ ਨੂੰ ਅਸੀਂ ਜਦੋਂ ਲੋਕਾਂ ਦੇ ਵਿੱਚ ਜਾਣਾ ਤੇ ਲੋਕਾਂ ਨੇ ਸਾਡੇ ਮੂੰਹ ਤੇ ਮਾਰ ਲਿਆ ਲੋਕਾਂ ਨੇ ਸਾਡਾ ਛਿੱਤ ਰੀ ਲੈਣਾ ਉਸ ਗੱਲ ਦੇ ਤੋਂ ਲੋਕ ਇਹਨਾਂ ਦੀ ਜਿਹੜੀ ਪਾਰਟੀ ਦੀ ਲੀਡਰਸ਼ਿਪ ਹੈ ਉਹ ਭੱਜਦੀ ਨਜ਼ਰ ਆ ਰਹੀ ਹੈ ਲੇਕਿਨ ਇਹ ਕੱਲ ਜ਼ਰੂਰ ਹੈ ਇਹ ਯਾਦ ਰੱਖਣੀ ਚਾਹੀਦੀ ਹੈ ਬੇਸ਼ੱਕ ਕੁਝ ਵੀ ਹੈ ਇਹ ਵੀ ਸਪਸ਼ਟ ਹੈ ਕਿ ਇਹ ਸਰਕਾਰਾਂ ਧੋਖੇਬਾਜ਼ ਨੇ ਅੱਜ ਕੁਝ ਵੀ ਕਹਿਣ ਤੋ ਕਾ ਕੋਈ 19 ਦਿਨ ਤੱਕ ਬਿਲਕੁਲ ਇਹਨਾਂ ਦੀ ਗੱਲ ਦਾ ਯਕੀਨ ਨਹੀਂ ਕੀਤਾ ਜਾ ਸਕਦਾ ਜਿੰਨੀ ਦੇਰ ਤੱਕ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਨਹੀਂ ਕਰਦੀ ਸਰਕਾਰ ਓਨੀ ਦੇਰ ਤੱਕ ਲੋਕਾਂ ਦੇ ਸਿਰ ਦੇ ਉੱਤੇ ਇਹ ਜਿਹੜੀ ਤਲਵਾਰ ਹੈ ਉਸੇ ਤਰ੍ਹਾਂ ਲਟਕਦੀ ਰਹੇਗੀ ਖਤਰੇ ਦੇ ਬੱਦਲ ਆ ਜਿਹੜੇ ਉਸੇ ਤਰ੍ਹਾਂ ਮੰਡਰਾਉਂਦੇ ਰਹਿਣਗੇ ਲੋਕਾਂ ਦੇ ਸਿਰ ਤੇ ਸੋ ਇਸ ਲਈ ਸਾਨੂੰ ਵੱਡੀ ਪੱਧਰ ਦੇ ਉੱਤੇ ਲੋਕ ਜਿਸ ਤਰ੍ਹਾਂ ਮਤਲਬ ਮੂਵਮੈਂਟ ਦੇ ਵਿੱਚ ਸ਼ਾਮਲ ਹੁੰਦੇ ਨਜ਼ਰ ਆ ਰਹੇ ਨੇ ਅਪੀਲ ਹੈ ਕਿ 7 ਤਰੀਕ ਦਾ ਜਿਹੜਾ ਪ੍ਰੋਗਰਾਮ ਰੱਖਿਆ ਹੋਇਆ ਹੈ ਉਸ ਪ੍ਰੋਗਰਾਮ ਦੇ ਵਿੱਚ 7 ਅਗਸਤ ਨੂੰ ਜੋਧਾਪਿੰਡ ਜ਼ਿਲ੍ਹਾ ਲੁਧਿਆਣਾ ਵੱਡਾ ਇਕੱਠ ਕਰਨਾ ਲੱਖਾਂ ਦੀ ਗਿਣਤੀ ਦੇ ਵਿੱਚ ਕਿ ਕਿਸਾਨਾਂ ਨੇ ਇਕੱਠੇ ਹੋਣਾ ਹੈ ਕਿਸਾਨ ਮਜ਼ਦੂਰ ਮੁਲਾਜ਼ਮ ਸਭ ਮੇਰੇ ਦੋਸਤ ਮੇਰੇ ਮਿੱਤਰ ਜਿਹੜੇ ਅੰਦੋਲਨਕਾਰੀ ਨੇ ਜਿਹੜੇ ਕਿਸਾਨਾਂ ਦੇ ਇਤਾਂ ਲਈ ਲੜਨਾ ਚਾਹੁੰਦੇ ਨੇ ਜਿਹੜੇ ਦੁਕਾਨਦਾਰਾਂ ਦੇ ਹਿੱਤਾਂ ਲਈ ਲੜਨਾ ਚਾਹੁੰਦੇ ਨੇ ਜਿਹੜੇ ਲਗਭਗ 160 ਪਿੰਡਾਂ ਨੂੰ ਉੱਜੜਨ ਤੋਂ ਬਚਾਉਣਾ ਚਾਹੁੰਦੇ ਨੇ ਉਹਨਾਂ ਸਭ ਨੂੰ ਸਾਡੀ ਬੇਨਤੀ ਆ ਅਪੀਲ ਹੈ ਕਿ ਸਾਰੇ ਉਹ ਤਕੜੇ ਹੋ ਕੇ ਉਸੇ ਇਕੱਠ ਦੇ ਵਿੱਚ ਸ਼ਾਮਲ ਹੋਵੋ ਭਰਾਵੋ ਇਹਨਾਂ ਗੱਲਾਂ ਚਾਉਣਾ ਨਹੀਂ ਕਿਉਂਕਿ ਆਪਾਂ ਦੇਖਦੇ ਰਹੇ ਹਾਂ ਆ ਥੋੜੇ ਦਿਨ ਪਹਿਲਾਂ ਆਪਦੀ ਚਹੇਤਿਆਂ ਨੂੰ ਸੱਦ ਕੇ ਬੁਲਾ ਕੇ ਇਕੱਠ ਕਰਕੇ ਹੱਥ ਖੜੇ ਕਰਵਾ ਕੇ ਇਹਨਾਂ ਦਾ ਮੰਤਰੀ ਕਹਿ ਰਿਹਾ ਸੀ ਕਿ ਕਿਸਾਨ ਸਾਡੇ ਹੱਕ 'ਚ ਨੇ ਕਿਸਾਨਾਂ ਨੇ ਸਾਨੂੰ ਜ਼ਮੀਨਾਂ ਦੇਣੀਆਂ ਸ਼ੁਰੂ ਕਰਤੀਆਂ ਕਿਸਾਨ ਲੈਂਡ ਪੂਲਿੰਗ ਦੇ ਹੱਕ 'ਚ ਨੇ ਇਹ ਕਹਿੰਦੇ ਨਜ਼ਰ ਆਈ ਨਹੀਂ ਆਪਾਂ ਨੂੰ ਸੋ ਇਹ ਲੋਕਾਂ ਨੂੰ ਪਹਿਲਾਂ ਜੇ ਦੇਖੀਏ ਜਿਹੜ ਜਿਹੜੀ ਭਾਜਪਾ ਦੇ ਇਹ ਕਦਮ ਚੰਨਾ ਤੇ ਚੱਲ ਰਹੇ ਨੇ ਉਹ ਲਗਾਤਾਰ ਪਿਛਲੇ ਅੰਦੋਲਨ ਦੇ ਵਿੱਚ ਇਹ ਕਹਿੰਦੇ ਰਹੇ ਨੇ ਉਹਨਾਂ ਦਾ ਵੀ ਖਿੱਕੀਬਾੜੀ ਮੰਤਰੀ ਕਿ ਮੈਨੂੰ ਅੱਜ 10 ਜੱਦੇ ਬੰਦੀਆਂ ਮਿਲੀਆਂ ਅੱਜ ਨੂੰ 70 ਜੱਦੇ ਬੰਦੀਆਂ ਮਿਲੀਆਂ ਅੱਜ ਮੈਨੂੰ 120 ਜੱਦੇ ਬੰਦੀਆਂ ਮਿਲੀਆਂ ਤੇ ਆ ਕੇ ਕਿਹਾ ਵੀ ਕਾਨੂੰਨ ਬਹੁਤ ਚੰਗੇ ਕਾਨੂੰਨ ਲਾਗੂ ਕਰੋ ਸੋ ਇਹੋ ਜਿਹੇ ਚਹੇਤੇ ਲੋਕ ਜਿਨ੍ਹਾਂ ਦੀ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਨਾਲ ਗੱਲ ਕਰਾਂਗੇ ਇਹ ਹੋ ਸਕਦਾ ਆਪੇ ਨਾਲ ਆਪਣੇ ਨਾਲ ਧੋਖਾ ਕਰਨ ਵਾਸਤੇ ਇਹ ਦੁਬਾਰਾ ਫੇਰ ਆਪਦੇ ਹੀ ਚਾਹੇਤਿਆਂ ਨੂੰ ਆਪੇ ਲੋਕਾਂ ਨੂੰ ਸਦਕੇ ਬੁਲਾ ਕੇ ਇੱਕ ਡਰਾਮਾ ਕਰਨ ਦੀ ਕੋਸ਼ਿਸ਼ ਕਰਨ ਸੋ ਮੇਰੇ ਹੱਥ ਜੋੜ ਕੇ ਬੇਨਤੀ ਹੈ ਜਿਹੜਾ 4 ਤਰੀਕ ਦਾ ਪ੍ਰੋਗਰਾਮ ਹੈ ਵੱਡਾ ਇਕੱਠ ਕਰਕੇ ਉੱਥੇ ਆਪਾਂ ਹੱਥ ਖੜੇ ਕਰਕੇ ਲੋਕਾਂ ਨੇ ਦੱਸਣਾ ਕਿ ਅਸੀਂ ਲੈਂਡ ਪੂਲਿੰਗ ਦੇ ਖਰਾਬ ਆ ਜਾਂ ਅਸੀਂ ਲੈਂਡ ਪੂਲਿੰਗ ਚਾਹੁੰਦੇ ਆ ਇਸ ਗੱਲ ਦਾ ਆਪਾਂ ਉਸ ਦਿਨ ਕਲੀਅਰ ਕਰਾਂਗੇ ਸਾਰਿਆਂ ਨੂੰ ਮੇਰੀ ਅਪੀਲ ਹੈ ਕੋਈ ਵੀ ਕਿਸਾਨ ਕੋਈ ਮਜ਼ਦੂਰ ਕੋਈ ਦੁਕਾਨਦਾਰ ਉਸ ਵੇਲੇ ਘਰੇ ਨਾ ਬੈਠਾ ਰਹੇ ਜੇ ਹਰ ਘਰ ਦੇ ਵਿੱਚੋਂ ਇੱਕ ਇੱਕ ਭੈਣ ਇੱਕ ਇੱਕ ਵੀਰ ਇਹ ਸਭ ਪ੍ਰੋਗਰਾਮ ਦੇ ਵਿੱਚ ਇੱਕ ਦਿਨ ਦਾ ਪ੍ਰੋਗਰਾਮ ਹੈ ਸ਼ਾਮੂਲੀਤ ਕਰਨ ਦੀ ਕਿਰਪਾਲਤਾ ਕਰਿਓ ਔਰ ਉਸ ਦੇ ਨਾਲ ਨਾਲ ਕੱਲ ਨੂੰ ਜਿਹੜਾ ਸਾਡਾ ਮੋਹਾਲੀ ਦੇ ਅੰਦਰ ਕੌਮੀ ਇਨਸਾਫ ਮੋਰਚਾ ਚੱਲਦਾ ਹੈ ਉਸ ਕੌਮੀ ਇਨਸਾਫ ਮੋਰਚੇ ਦੇ ਸਮਰਥਨ ਦੇ ਵਿੱਚ ਜਿਹੜਾ ਜਥੇਬੰਦੀਆਂ ਜੁਟੀਆਂ ਹੋਈਆਂ ਨੇ ਇੱਕ ਤਾਕਤ ਜਟਾਉਣੀ ਹੈ ਉਹਦੇ ਸਮਰਥਨ ਦੇ ਵਿੱਚ ਡਿਪਟੀ ਡਿਪਟੀ ਕਮਿਸ਼ਨਰ ਹੈੱਡ ਦੇ ਦਫ਼ਤਰਾਂ ਦੇ ਮੂਹਰੇ ਜ਼ਿਲ੍ਹਾ ਹੈੱਡਕੁਆਰਟਰ ਹੰਦੇ ਦਫ਼ਤਰਾਂ ਦੇ ਮੂਹਰੇ ਆਪਾਂ ਸਾਰਿਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਸਟੇਟ ਦੇ ਮੁੱਖ ਮੰਤਰੀ ਇਹਨਾਂ ਦੇ ਪੁਤਲੇ ਫੋਕ ਕੇ ਰੋਸ ਪ੍ਰਗਟ ਕਰਨਾ ਹੈ ਔਰ ਉਸ ਮੋਰਚੇ ਨੂੰ ਸਮਰਥਨ ਦੇਣਾ ਹੈ ਉਹ ਸਾਡੇ ਜਿਹੜੇ ਲੋਕ ਸਾਡੇ ਜਿਹੜੇ ਨੌਜਵਾਨ ਉਸ ਵੇਲੇ ਦੇ ਨੌਜਵਾਨ ਅੱਜ ਤਾਂ ਵਿਚਾਰੇ ਬਜ਼ੁਰਗ ਹੋ ਗਏ ਹੋਣਗੇ ਐਨੇ ਚਿਰ ਤੋਂ ਮਤਲਬ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇ ਜਿਹੜੇ ਜਿਨਾਂ ਭੁਗਤ ਚੁੱਕੇ ਨੇ ਸਜ਼ਾ ਪੂਰੀ ਕਰ ਚੁੱਕੇ ਰਹੇ ਔਰ ਉਹਨਾਂ ਨੂੰ ਸ਼ਾਸ਼ਾ ਦੇ ਤਹਿਤ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਜਾ ਰਿਹਾ ਔਰ ਉਹਨਾਂ ਦੇ ਸਮਰਥਨ ਦੇ ਵਿੱਚ ਆਪਾਂ ਸਾਰਿਆਂ ਨੇ ਇੱਕ ਦਿਨ ਦਾ ਜਿਹੜਾ ਪ੍ਰੋਗਰਾਮ ਹੈ ਕੱਲ ਨੂੰ ਉਹ ਵੀ ਤਕੜੇ ਹੋ ਕੇ ਕਰਨਾ ਹੈ ਔਰ 7 ਤਰੀਕ 7 ਅਗਸਤ ਨੂੰ ਹਰ ਘਰ ਦੇ ਵਿੱਚੋਂ ਇੱਕ ਇੱਕ ਭੈਣ ਇੱਕ ਇੱਕ ਵੀਰ ਇਹ ਮੋਰਚੇ ਦੇ ਵਿੱਚ ਸ਼ਾਮਲ ਹੋਵੋ ਇੱਕ ਦਿਨ ਦਾ ਪ੍ਰੋਗਰਾਮ ਹੈ ਉਹਨੂੰ ਸਫਲ ਬਣਾਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ